ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਦੱਬ ਕੇ ਪਿੱਟੋ, ਹਾਏ ਹਾਏ! ਕੱਚੇ ਕੱਚੇ ਕਾਮੇ ਪੱਕੇ ਕਰੋ। ਹਾਏ ਹਾਏ! ਕਰੋ ਸਿਆਪਾ, ਹਾਏ ਹਾਏ!
ਸੁਖਜਿੰਦਰ ਸਿੰਘ ਹੈ ਜੀ, ਮੈਂ ਕੱਚੇ ਮੁਲਾਜ਼ਮ ਕਮੇਟੀ ਦਾ ਸੈਕਟਰੀ ਹਾਂ ਸੰਗਰੂਰ ਡਿਪੂ ਦਾ।
ਸੁਖਜਿੰਦਰ ਜੀ, ਹੜਤਾਲ ਕੀਤੀ ਗਈ ਹੈ 6 ਤਰੀਕ ਤੋਂ, ਕੱਲ ਮੀਟਿੰਗ ਵੀ ਹੋਈ ਸੀ ਜੀ। ਮੀਟਿੰਗ ਬੇਸਿੱਟਾ ਰਹੀ, ਉਸ ਤੋਂ ਬਾਅਦ ਤੁਸੀਂ ਹੜਤਾਲ ਤੇ ਦੁਬਾਰੇ ਵਾਪਸ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਹੜਤਾਲ ਤੇ ਅਸੀਂ ਦੁਬਾਰਾ ਵਾਪਸ ਨਹੀਂ ਆਏ। ਅਸੀਂ ਹੜਤਾਲ 6 ਤਰੀਕ ਤੋਂ ਪਹਿਲਾਂ ਹੀ ਅਣਮਿੱਥੇ ਸਮੇਂ ਦੀ ਕੀਤੀ ਹੋਈ ਹੈ। ਜੋ ਕੱਲ ਦੀ ਮੀਟਿੰਗ ਸੀ, ਉਹ ਸਾਡੀ ਸੀਐਮ ਸਾਹਿਬ ਨਾਲ ਮੁਕੱਰਰ ਹੋਈ ਸੀ, ਪਰ ਉਹਦੇ ਵਿੱਚ ਸੀਐਮ ਸਾਹਿਬ ਨਹੀਂ ਆਏ ਮੀਟਿੰਗ ਦੇ ਵਿੱਚ। ਸਿਰਫ ਜਿਹੜੀ ਮੀਟਿੰਗ ਸੀਗੀ, ਉਹ ਮੁੱਖ ਸਕੱਤਰ ਜੀ ਨਾਲ ਹੋਈ ਹੈ, ਜੋ ਕਿ ਅੱਧੇ ਘੰਟੇ ਦੇ ਵਿੱਚ ਹੀ ਖਤਮ ਹੋ ਗਈ ਸੀ। ਉਹ ਬਿਲਕੁਲ ਬੇਸਿੱਟਾ ਰਹੀ ਆ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੜਤਾਲ ਸਾਡੀ ਇਸੇ ਤਰ੍ਹਾਂ ਅਣਮਿੱਥੇ ਸਮੇਂ ਦੀ ਆ। ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਹੜਤਾਲ ਸਾਡੀ ਇਸੇ ਤਰ੍ਹਾਂ ਜਾਰੀ ਰਹੇਗੀ। ਆਉਣ ਵਾਲੇ ਸੰਘਰਸ਼ ਸਾਡੇ ਇਸ ਤੋਂ ਵੀ ਤਿੱਖੇ ਹੋਣਗੇ।
ਜਿਹੜੇ ਘਿਰਾਓ ਦੀ ਗੱਲ ਪਹਿਲਾਂ ਕੀਤੀ ਜਾ ਰਹੀ ਸੀ, ਜਿਹੜਾ ਪੋਸਟਪੋਨ ਕਰ ਦਿੱਤਾ ਗਿਆ ਸੀ, ਉਹ ਘਿਰਾਓ ਬਾਰੇ ਥੋੜਾ ਕੀ ਕਹਿਣਾ?
ਸਰ, ਉਹ ਸਾਡਾ ਘਿਰਾਓ ਸੀਗਾ 7 ਤਰੀਕ ਦਾ ਸਿਸਮਾ ਫਾਰਮ ਹਾਊਸ ਦਾ, ਜਿਹਦੇ ਚ ਪ੍ਰਸ਼ਾਸਨ ਨੇ ਸਾਨੂੰ 8 ਤਰੀਕ 11 ਵਜੇ ਦੀ ਸੀਐਮ ਸਾਹਿਬ ਨਾਲ ਮੀਟਿੰਗ ਦੇ ਕੇ ਸਾਡਾ ਪ੍ਰੋਗਰਾਮ ਪੋਸਟਪੋਨ ਕੀਤਾ ਸੀ। ਅਸੀਂ ਉਹ ਪ੍ਰੋਗਰਾਮ ਨੂੰ ਦੁਬਾਰਾ ਕੱਲ ਨੂੰ 10 ਤਰੀਕ ਨੂੰ ਦੁਬਾਰਾ ਫੇਰ ਉਲੀਕਿਆ। ਕੱਲ ਅਸੀਂ ਸਾਰੇ ਦੇ ਸਾਰੇ ਸਾਥੀ ਸਿਸਮਾ ਫਾਰਮ ਹਾਊਸ ਦਾ ਘਿਰਾਓ ਕਰਾਂਗੇ। ਅਗਰ ਫਿਰ ਵੀ ਸਾਡਾ ਕੋਈ ਹੱਲ ਨਹੀਂ ਹੁੰਦਾ, ਤਾਂ ਜਿੰਨੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਹਰਿਆਣਾ ਰੋਡਵੇਜ਼, ਸੀਟੀਯੂ ਤੇ ਪੰਜਾਬ ਸਟੂਡੈਂਟ ਯੂਨੀਅਨ ਲਲਕਾਰ, ਅਸੀਂ ਸਾਰਿਆਂ ਦੇ ਨਾਲ ਰਲ ਕੇ ਜਿਵੇਂ ਵੀ ਸਾਡੀ ਸੂਬਾ ਕਮੇਟੀ ਸਾਨੂੰ ਹੁਕਮ ਕਰੇਗੀ, ਨੈਸ਼ਨਲ ਹਾਈਵੇ ਕਹੇਗੀ ਉਹ ਬੰਦ ਕਰਾਂਗੇ, ਟੋਲ ਪਲਾਜ਼ੇ ਕਹਿਣਗੇ ਤਾਂ ਉਹ ਬੰਦ ਕਰਾਂਗੇ। ਅਸੀਂ ਮੁਕੰਮਲ ਤੌਰ ਤੇ ਪੱਕੇ ਧਰਨੇ ਲਾ ਕੇ ਸੜਕਾਂ ਤੇ ਬੈਠ ਜਾਵਾਂਗੇ।
ਕੀ ਹੈ ਭਾਜੀ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ।
ਪ੍ਰਦੀਪ ਸਿੰਘ ਜੀ, ਹੜਤਾਲ ਚੱਲ ਰਹੀ ਹੈ ਕੱਚੇ ਮੁਲਾਜ਼ਮਾਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਸਰ, ਕੱਚੇ ਮੁਲਾਜ਼ਮਾਂ ਵੱਲੋਂ ਜੋ ਹੜਤਾਲ ਚੱਲ ਰਹੀ ਹੈ, ਬਿਲਕੁਲ ਜਾਇਜ਼ ਹੈ। ਸਾਨੂੰ ਬਹੁਤ ਸਾਲ ਹੋ ਗਏ, ਕਈ ਮੇਰੇ ਵੀਰਾਂ ਨੂੰ 15-15 ਸਾਲ ਵੀ ਹੋ ਗਏ ਠੇਕੇਦਾਰੀ ਸਿਸਟਮ 'ਚ ਕੰਮ ਕਰਦੇ, ਜੋ ਬਹੁਤ ਹੀ ਨਿਗੁਣੀਆਂ ਤਨਖਾਹਾਂ ਤੇ 7-8 ਹਜ਼ਾਰ ਤੇ ਕੰਮ ਕਰ ਰਹੇ ਨੇ। ਤੇ ਇੰਨੀਆਂ ਤਨਖਾਹਾਂ ਤੇ, ਇਹ ਛੋਟੀਆਂ ਤਨਖਾਹਾਂ ਤੇ ਕੰਮ ਕਰਕੇ ਸਾਡੇ ਘਰਾਂ ਦਾ ਗੁਜ਼ਾਰਾ ਨਹੀਂ ਹੁੰਦਾ, ਕਿਸੇ ਦਾ ਵੀ ਨਹੀਂ ਹੁੰਦਾ। ਸਾਰੇ ਪੰਜਾਬ ਨੂੰ, ਆਪਣੇ ਸਾਰੇ ਆਲ ਵਰਲਡ ਨੂੰ, ਆਲ ਇੰਡੀਆ ਨੂੰ ਪਤਾ ਹੈ ਕਿ ਮਹਿੰਗਾਈ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਘਰਾਂ ਦੇ ਖਰਚੇ ਕਿਸੇ ਵੀ ਹਿਸਾਬ ਨਾਲ ਇੰਨੀ ਤਨਖਾਹ ਦੇ ਕੰਟਰੋਲ 'ਚ ਨਹੀਂ ਆ ਸਕਦੇ। ਇੱਕ ਪਾਸੇ ਛੋਟੀਆਂ ਤਨਖਾਹਾਂ ਦੇ ਕੇ ਸਾਡੇ ਤੋਂ ਕੰਮ ਲਿਆ ਜਾਂਦਾ ਹੈ। ਜਦੋਂ ਅਸੀਂ ਪ੍ਰਦਰਸ਼ਨ ਕਰਦੇ ਹਾਂ, ਆਪਣੇ ਹੱਕਾਂ ਦੀ ਆਵਾਜ਼ ਉਠਾਉਂਦੇ ਹਾਂ, ਤਾਂ ਉਸ ਨੂੰ ਦਬਾਉਣ ਦੇ ਲਈ ਸਾਨੂੰ ਧਮਕੀਆਂ ਵੀ ਮਿਲਦੀਆਂ ਨੇ ਕਿ ਨਹੀਂ, ਤੁਹਾਨੂੰ ਇੱਥੋਂ ਬੇਘਰ ਕਰ ਦਿੱਤਾ ਜਾਊਗਾ ਜਾਂ ਤੁਹਾਨੂੰ ਕੱਢ ਦਿੱਤਾ ਜਾਊਗਾ। ਤੋ ਸਰ, ਇਸ ਹੜਤਾਲ ਦਾ ਸਾਡਾ ਇੱਕ ਹੀ ਮਕਸਦ ਹੈ ਕਿ ਸਾਡੀਆਂ ਨੌਕਰੀਆਂ ਪੱਕੀਆਂ ਕਰੀਆਂ ਜਾਣ, ਜੋ ਸਾਡੀਆਂ ਲੋੜਾਂ ਮੁਤਾਬਕ ਸਾਨੂੰ ਤਨਖਾਹਾਂ ਚਾਹੀਦੀਆਂ ਨੇ, ਸਾਨੂੰ ਉਹ ਤਨਖਾਹਾਂ ਦਿੱਤੀਆਂ ਜਾਣ। ਆਮ ਪਬਲਿਕ ਨੂੰ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਅਸੀਂ ਤੁਹਾਡੇ ਹੀ ਬੱਚੇ ਹਾਂ, ਤੁਹਾਡੇ ਵਿੱਚੋਂ ਹੀ ਹਾਂ। ਕਿਸੇ ਟਾਈਮ ਆਪਣੇ ਦੇਸ਼ ਦੇ ਵਿੱਚ ਆਜ਼ਾਦੀ ਲਈ ਇੱਕ ਲੜਾਈ ਸ਼ੁਰੂ ਹੋਈ ਸੀ, ਜਿਸ ਨੂੰ ਲੜ ਕੇ ਆਪਣਾ ਦੇਸ਼ ਸਾਰਾ ਇੱਕ ਹੋ ਕੇ ਜਿੱਤਿਆ ਸੀ। ਇਸ ਟਾਈਮ ਇਹ ਲੜਾਈ ਹੈ ਇੱਕ ਠੇਕੇਦਾਰ ਨਾਂ ਦੇ ਦਾਨਵ ਨਾਲ। ਜੇ ਇਹ ਲੜਾਈ ਨਾ ਲੜੀ ਗਈ, ਤੁਸੀਂ ਸਾਡੇ ਨਾਲ ਸਾਥ ਨਾ ਦਿੱਤਾ, ਤਾਂ ਇਹ ਠੇਕੇਦਾਰੀ ਦਾ ਦਾਨਵ ਇੱਕ ਦਿਨ ਆਪਣੇ ਸਾਰੇ ਮਹਿਕਮਿਆਂ ਨੂੰ ਖਾ ਜਾਊਗਾ, ਖਤਮ ਕਰ ਦੂਗਾ।